ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ ਵੀਰੋ? ਫਿੱਟ ਹੋ ਸਾਰੇ ਜਣੇ? ਵੀਰੋ, ਬਾਈ ਦਾ ਗਾਣਾ ਬਹੁਤ ਘੈਂਟ ਗਾਇਆ ਬਾਈ ਨੇ, ਠੀਕ ਆ। ਬਾਕੀ ਤੁਸੀਂ ਸੁਣ ਕੇ ਤੁਹਾਨੂੰ ਪਤਾ ਲੱਗ ਜਾਣਾ। ਕਹਿੰਦਾ ਮੈਂ ਹੱਥ ਨਹੀਂ ਦਿਖਾਇਆ ਜੋ ਲਕੀਰਾਂ ਕਹਿੰਦੀਆਂ, ਮੈਨੂੰ ਫਰਕ ਨਹੀਂ ਪੈਂਦਾ ਜੋ ਲੀਰਾਂ ਕਹਿੰਦੀਆਂ, ਠੀਕ ਆ। ਸਿਰਾ ਗੱਲਬਾਤ ਬਾਈ ਦੇ ਗਾਣੇ 'ਚ, ਠੀਕ ਆ। ਤੇ ਬਾਕੀ ਤੁਸੀਂ ਗਾਣਾ ਸੁਣ ਕੇ ਦੱਸਿਓ, ਠੀਕ ਆ, ਘੈਂਟ ਆ ਜਾਂ ਕਿੱਦਾਂ। ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗਾ, ਕਮੈਂਟ ਵੀ ਕਰਿਓ, ਠੀਕ ਆ। ਬਾਕੀ ਤੁਸੀਂ ਬਣੇ ਰਹੋ ਗਾਣੇ।
ਕਦੇ ਹੱਥ ਨਹੀਂ ਵਿਖਾਇਆ ਕੀ ਲਕੀਰਾਂ ਕਹਿੰਦੀਆਂ, ਓਏ ਮੈਨੂੰ ਫਰਕ ਨਹੀਂ ਪੈਂਦਾ ਕੀ ਕਤੀੜਾਂ ਕਹਿੰਦੀਆਂ। ਮੈਂ ਕਦੇ ਹੱਥ ਨਹੀਂ ਵਿਖਾਇਆ ਕੀ ਲਕੀਰਾਂ ਕਹਿੰਦੀਆਂ, ਹੈ ਮੈਨੂੰ ਫਰਕ ਨਹੀਂ ਪੈਂਦਾ ਕੀ ਕਤੀੜਾਂ ਕਹਿੰਦੀਆਂ। ਮੈਂ ਆਪਣੇ ਹਿਸਾਬ ਨਾਲ ਜਿਉਣਾ ਜ਼ਿੰਦਗੀ, ਬਾਲੇ ਅਹਿਸਾਨ ਨਹੀਂ ਗਣਾਉਂਦਾ। ਉਹ ਮੈਨੂੰ ਕਿਵੇਂ ਲੋਕਾਂ ਕੋਲੇ ਚੰਗਾ ਕਹਿਣਗੇ ਓਏ ਜਿਹੜੇ ਸਾਲਿਆਂ ਨੂੰ ਮੈਂ ਨਹੀਂ ਬੁਲਾਉਂਦਾ। ਉਹ ਮੈਨੂੰ ਕਿਵੇਂ ਲੋਕਾਂ ਕੋਲੇ ਚੰਗਾ ਕਹਿਣਗੇ ਓਏ ਜਿਹੜੇ ਸਾਲਿਆਂ ਨੂੰ ਮੈਂ ਨਹੀਂ ਬੁਲਾਉਂਦਾ। ਉਹ ਪਿੱਠ ਪਿੱਛੇ ਬੋਲਣੇ ਦੀ ਆਦਤ ਨਹੀਂ ਮੇਰੀ, ਗੱਲ ਮੂੰਹ ਤੇ ਚਪੇੜ ਵਾਂਗੂ ਮਾਰਦਾ। ਛਿੱਟੇ ਮਾਰੀ ਚਾਪਲੂਸੀ ਹੈ ਨੀ ਗੀ ਬਲੱਡ ਵਿੱਚ, ਭੂੰਦੜ ਵਾਲਾ ਭੁੱਖਾ ਬਸ ਪਿਆਰ ਦਾ। ਉਹ ਛਿੱਟੇ ਮਾਰੀ ਚਾਪਲੂਸੀ ਹੈ ਨੀ ਗੀ ਬਲੱਡ ਵਿੱਚ, ਭੂੰਦੜ ਵਾਲਾ ਭੁੱਖਾ ਬਸ ਪਿਆਰ ਦਾ। ਮੈਂ ਆਪ ਤੋਂ ਮਾੜੇ ਨੂੰ ਮਿਲਾ ਪਾ ਕੇ ਜੱਫੀਆਂ, ਹੋਏ ਬੰਦੇ ਫੁਕਰੇ ਨਾਲ ਹੱਥ ਨਹੀਂ ਮਿਲਾਉਂਦਾ। ਉਹ ਮੈਨੂੰ ਕਿਵੇਂ ਲੋਕਾਂ ਕੋਲੇ ਚੰਗਾ ਕਹਿਣਗੇ ਓਏ ਜਿਹੜੇ ਸਾਲਿਆਂ ਨੂੰ ਮੈਂ ਨਹੀਂ ਬੁਲਾਉਂਦਾ। ਉਹ ਸਾਡੀ ਮਸ਼ਹੂਰੀ ਬਦਨਾਮੀ ਨਾਲ ਹੁੰਦੀ, ਅਸੀਂ ਮੁਫਤ ਚ ਲੋਕ ਰੱਖੇ ਹੋਏ ਆ।
ਆਏ ਹਾਏ।
ਤਾਂ ਵੀ ਸਾਡੀ ਜ਼ਿੰਦਗੀ ਚੋਂ ਗਏ ਨਹੀਂ ਨਜ਼ਾਰੇ, ਭਾਵੇਂ ਕਈ ਵਾਰੀ ਲੱਖਾਂ ਹੀ ਧੱਕੇ ਹੋਏ ਆ। ਤਾਂ ਵੀ ਸਾਡੀ ਜ਼ਿੰਦਗੀ ਚੋਂ ਗਏ ਨਹੀਂ ਨਜ਼ਾਰੇ, ਭਾਵੇਂ ਸਾਡੇ ਨਾਲ ਕਈ ਧੱਕੇ ਹੋਏ ਆ।
ਸੱਚ ਹੈ।
ਓਏ ਮਰਨਾ ਤਾਂ ਇੱਕ ਦਿਨ ਸਾਰੇ ਐ ਆ, ਓ ਜੱਟ ਮਰ ਕੇ ਵੀ ਲੱਗੂਗਾ ਜਿਉਂਦਾ।
ਆਏ ਹਾਏ।
ਉਹ ਮੈਨੂੰ ਕਿਵੇਂ ਲੋਕਾਂ ਕੋਲੇ ਚੰਗਾ ਕਹਿਣਗੇ ਵਾ ਜਿਹੜੇ ਸਾਲਿਆਂ ਨੂੰ ਮੈਂ ਨਹੀਂ ਬੁਲਾਉਂਦਾ।
ਜੇ ਵੀਰੋ ਗਾਣਾ ਵਧੀਆ ਲੱਗਾ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਠੀਕ ਆ। ਤੇ ਆਪਣੇ ਭਰਾ ਦੇ ਚੈਨਲ ਨੂੰ ਇੱਦਾਂ ਪਿਆਰ ਕਰਦੇ ਰਹੋ, ਇੱਦਾਂ ਘੈਂਟ ਘੈਂਟ ਹੋਰ ਗੱਲਾਂ ਤੇ ਬਲੌਗ ਆਉਂਦੇ ਰਹਿਣਗੇ। ਬਲੌਗ ਵੀ ਜਾ ਕੇ ਜ਼ਰੂਰ ਦੇਖਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।